ਬ੍ਰਾਹਮਣ ਮੰਡਲ ਰਜਿਸਟਰਡ ਫਗਵਾੜਾ ਦੇ ਪ੍ਰਧਾਨ ਜੋਤੀ ਸ਼ਰਮਾ ਦੀ ਅਗਵਾਈ ਹੇਠ ਖਾਟੀ ਧਾਮ ਵਿਖੇ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਸਮਾਗਮ ਨੂੰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਸਮਾਗਮ ਵਿੱਚ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਅਨੀਤਾ ਸੋਮ ਪ੍ਰਕਾਸ਼ ਕੈਂਥ, ਵਿਜੇ ਸਾਂਪਲਾ, ਸੰਤੋਸ਼ ਗੋਗੀ, ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਐਡਵੋਕੇਟ ਕਸ਼ਮੀਰ ਸਿੰਘ ਮੱਲੀ ਆਦਿ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਭਗਵਾਨ ਪਰਸ਼ੂਰਾਮ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਜਾਣਕਾਰੀ ਦਿੰਦਿਆਂ ਪ੍ਰਧਾਨ ਜੋਤੀ ਸ਼ਰਮਾ ਨੇ ਦੱਸਿਆ ਕਿ ਭਗਵਾਨ ਪਰਸ਼ੂਰਾਮ ਜੀ ਦਾ ਜਯੰਤੀ ਮਹਾਉਤਸਵ ਇਤਿਹਾਸਿਕ ਸਥਾਨ ਖਾਟੀ ਧਾਮ ਵਿਖੇ ਹਰ ਸਾਲ ਦੀ ਤਰ੍ਹਾਂ ਧੂਮਧਾਮ ਨਾਲ ਮਨਾਇਆ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਸਵੇਰੇ ਨੌਂ ਵਜੇ ਹਵਨ ਯੱਗ ਨਾਲ ਕੀਤੀ ਗਈ, ਜਿਸ ਵਿੱਚ ਚੇਤਨ ਸ਼ਰਮਾ ਅਤੇ ਉਹਨਾਂ ਦੀ ਧਰਮ ਪਤਨੀ ਪੂਨਮ ਸ਼ਰਮਾ ਵੱਲੋਂ ਆਹੂਤੀ ਪਾਈ ਗਈ। ਸਵੇਰੇ ਦਸ ਵਜੇ ਝੰਡੇ ਦੀ ਰਸਮ ਤੋਂ ਬਾਅਦ ਸਾਢੇ ਗਿਆਰਾਂ ਵਜੇ ਸੰਕੀਰਤਨ ਹੋਇਆ। ਇਸ ਮੌਕੇ ਡਾਕਟਰ ਅੰਮ੍ਰਿਤਾ ਵੱਲੋਂ ਪ੍ਰਵਚਨਾਂ ਰਾਹੀਂ ਭਗਵਾਨ ਪਰਸ਼ੂਰਾਮ ਜੀ ਦੇ ਜੀਵਨ ਅਤੇ ਸਿੱਖਿਆਵਾਂ ਤੋਂ ਜਾਣੂ ਕਰਵਾਇਆ ਗਿਆ। ਉਹਨਾਂ ਦੀ ਟੀਮ ਨੇ ਕੀਰਤਨ ਦੀ ਹਾਜ਼ਰੀ ਭਰੀ। ਉਹਨਾਂ ਨੇ ਸਮੂਹ ਇਲਾਕਾ ਨਿਵਾਸੀਆਂ ਨੂੰ ਸਾਲਾਨਾ ਜਯੰਤੀ ਸਮਾਗਮ ਵਿੱਚ ਸ਼ਾਮਿਲ ਹੋ ਕੇ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਹਰੀਓਮ ਸ਼ਰਮਾ, ਅਸ਼ੋਕ ਸ਼ਰਮਾ, ਸੰਦੀਪ ਸ਼ਰਮਾ, ਅਰੁਣ ਸ਼ਰਮਾ, ਅੰਕੁਸ਼ ਸ਼ਰਮਾ, ਸ਼ੁਭਮ ਸ਼ਰਮਾ, ਯਤਨ ਸ਼ਰਮਾ, ਰੋਹਿਤ ਸ਼ਰਮਾ ਅਤੇ ਨਿੱਕੀ ਸ਼ਰਮਾ ਆਦਿ, ਸਾਬਕਾ ਕੌਂਸਲਰ ਸਰਬਜੀਤ ਕੌਰ, ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ, ਮਲਕੀਤ ਸਿੰਘ ਰਘਬੋਤਰਾ, ਜਰਨੈਲ ਤੰਗਲ, ਦਲਜੀਤ ਰਾਜੂ ਕਿੰਦਾ ਮਾਨਖੰਡ, ਇੰਦਰਜੀਤ ਕਰਵਲ, ਵਿਪਨ ਜਗਮੋਹਨ ਜੀ, ਵਿਸ਼ਵਾਮਿੱਤਰ ਸੁਧੀਰ, ਹਰੀਓਮ ਸ਼ਰਮਾ, ਅਰਜੁਨ ਸੁਧੀਰ, ਪਦਮਦੇਵ ਸੁਧੀਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ। ਦੇਖੋ ਕੀ ਕਿਹਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ।
ਅੱਜ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ, ਭਗਵਾਨ ਪਰਸ਼ੂਰਾਮ ਜੀ ਦੀ ਅੱਜ ਜਯੰਤੀ ਦਿਵਸ ਹੈ ਔਰ ਆਪਾਂ ਭਾਗਾਂ ਵਾਲੇ ਹਾਂ ਕਿ ਸਾਨੂੰ ਉਹਨਾਂ ਦੇ ਇਸ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਤੇ ਅੱਜ ਸਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈਗਾ, ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਇਸ ਪਵਿੱਤਰ ਪਾਵਨ ਜਗ੍ਹਾ ਤੇ ਉਹਨਾਂ ਨੇ ਤਪ ਕੀਤਾ ਸੀਗਾ, ਨਾਲ ਹੀ ਦੁਨੀਆ ਵਿੱਚ ਉਸ ਸਮੇਂ ਜਿੰਨਾ ਵੀ ਪਾਪ ਸੀਗਾ, ਅੰਧਕਾਰ ਸੀਗਾ, ਉਹਨੂੰ ਦੂਰ ਕੀਤਾ। ਔਰ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਸਦਕਾ ਹੀ ਸੀਗਾ ਕਿ ਅੱਜ ਜਿਹੜਾ ਦੁਨੀਆ ਵਿੱਚ ਜਿਹੜਾ ਹੈਗਾ ਸਾਰੇ ਭਾਈਚਾਰਾ, ਆਪਸੀ ਭਾਈਚਾਰਾ, ਸਮਾਜਿਕ ਭਾਈਚਾਰਾ ਜਿਹੜਾ ਚੱਲਦਾ ਹੈਗਾ। ਇਸ ਕਰਕੇ ਅੱਜ ਸਮੇਂ ਦੀ ਲੋੜ ਹੈ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ, ਕਿਉਂਕਿ ਅੱਜ ਵੀ ਸਮੇਂ 'ਚ ਆਪਾਂ ਦੇਖੀਏ ਉਸ ਸਮੇਂ ਲੋਕੀ ਸਾਹਮਣੇ ਵਾਰ ਕਰਦੇ ਸੀਗੇ, ਪਰ ਅੱਜ ਸਮਾਂ ਉਹ ਆ ਗਿਆ ਕਿ ਪਾਪੀਆਂ ਦੀ ਅੱਜ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਹੈਗੀ। ਉਹ ਸਾਹਮਣੇ ਆਉਣ ਦੀ ਬਜਾਏ ਜਿਹੜਾ ਹੈਗਾ ਉਹ ਪਿੱਠ ਪਿੱਛੇ ਜਾਂ ਅੰਦਰ ਖਾਤੇ ਜਿਹੜਾ ਪਾਪ ਕਰਦੇ ਨੇ ਜਾਂ ਮਾੜਾ ਕਰਦੇ ਹੈਗੇ ਨੇ। ਇਸ ਕਰਕੇ ਆਪਾਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਅੱਜ ਉਹ ਆਪਣੀ ਸ਼ਕਤੀ ਰਾਹੀਂ ਸਾਰੀ ਦੁਨੀਆ ਵਿੱਚ ਇਹ ਰੋਸ਼ਨ ਦੇਣ, ਇੰਨਾ ਗਿਆਨ ਦੇਣ ਕਿ ਅੱਜ ਅਸੀਂ ਜਿਹੜਾ ਕੋਈ ਅੱਛਾ ਅੱਛਾ ਪੁਰਸ਼ ਹੈ, ਉਹਦੀ ਪਛਾਣ ਕਰੀਏ, ਜੋ ਪਾਪੀ ਪੁਰਸ਼ ਹੈ, ਉਹਦੀ ਪਛਾਣ ਕਰੀਏ ਔਰ ਸੱਚ ਤੇ ਚੱਲਣ ਵਾਲੇ ਮਾਰਗ ਤੇ ਅਤੇ ਜਿਹੜਾ ਭਾਈਚਾਰਾ ਵਧਾਉਣ ਵਾਲਾ, ਸਮਾਜਿਕ ਭਾਈਚਾਰਾ ਵਧਾਉਣ ਵਾਲਾ, ਉਹਨਾਂ ਦਾ ਅਸੀਂ ਸਾਥ ਦਈਏ। ਇਸ ਕਰਕੇ ਮੈਂ ਆਪਣੇ ਵੱਲੋਂ ਤੇ ਸਮੂਹ ਫਗਵਾੜਾ ਵਾਸੀਆਂ ਵੱਲੋਂ ਅੱਜ ਦੇ ਇਸ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ ਤੇ ਨਾਲ ਹੀ ਪ੍ਰਭੂ ਪਰਸ਼ੁਰਾਮ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ, ਉਹ ਸਾਡੇ ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ।
ਭਗਵਾਨ ਪਰਸ਼ੁਰਾਮ ਜੀ ਮਹਾਰਾਜ ਕੀ ਜੈ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਭਗਵਾਨ ਪਰਸ਼ੁਰਾਮ ਜੀ ਦਾ ਜਿਹੜਾ ਜਨਮੋਤਸਵ ਆ, ਉਹਦੇ ਉਪਲਕਸ਼ ਦੇ ਵਿੱਚ ਅੱਜ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਖਾਟੀ ਧਾਮ ਫਗਵਾੜਾ ਵਿਖੇ ਕਰਾਇਆ ਜਾ ਰਿਹਾ ਹੈ। ਇਹਦੇ ਰਿਗਾਰਡਿੰਗ ਸਾਡੀ ਬ੍ਰਾਹਮਣ ਮੰਡਲ ਦੀ ਜਿਹੜੀ ਟੀਮ ਆ, ਇਹਨਾਂ ਨੇ ਬਹੁਤ ਵਧੀਆ ਵਰਕ ਕੀਤਾ ਆ। ਅਸੀਂ ਸਾਰੇ ਸਮਾਜ ਦਾ ਇੱਥੇ ਆਉਣ ਤੇ ਜਿੰਨੇ ਜਿੰਨੇ ਕਦਮ ਚੱਲ ਕੇ ਆਏ ਆ, ਉਹ ਸਾਡੇ ਸਿਰ ਮੱਥੇ ਆ। ਇੱਥੇ ਆਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਏ ਬੀਜ ਵੀਰ ਬਜਰੰਗੀ, ਹਰ ਹਰ ਮਹਾਦੇਵ।
ਭਗਵਾਨ ਪਰਸ਼ੁਰਾਮ ਜੀ ਮਹਾਰਾਜ ਕੀ ਜੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਅੱਜ ਭਗਵਾਨ ਪਰਸ਼ੁਰਾਮ ਜੀ ਦੇ, ਜਿਹੜੇ ਵਿਸ਼ਨੂੰ ਜੀ ਦੇ ਛਠੇ ਅਵਤਾਰ ਹੈਗੇ ਆ, ਉਹਨਾਂ ਦੇ ਜਨਮ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ। ਬ੍ਰਾਹਮਣ ਮੰਡਲ ਰਜਿਸਟਰ ਫਗਵਾੜਾ ਖਾਟੀ ਧਾਮ ਵੱਲੋਂ ਅੱਜ ਭਗਵਾਨ ਪਰਸ਼ੁਰਾਮ ਜੀ ਦਾ ਜਨਮੋਤਸਵ ਸਾਰੇ ਪਿੰਡ ਵਾਸੀਆਂ ਦੇ ਔਰ ਸਾਰੇ ਫਗਵਾੜਾ ਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਔਰ ਬੜੀ ਰੌਣਕ ਲੱਗੀ ਹੋਈ ਹੈ। ਪਿੰਜੌਰ ਤੋਂ ਡਾਕਟਰ ਅਮਰਤਾ ਜੀ ਉਹ ਪ੍ਰਵਚਨ ਕਰ ਰਹੇ ਭਗਵਾਨ ਪਰਸ਼ੁਰਾਮ ਜੀ ਬਾਰੇ। ਉਹਨਾਂ ਦੀ ਪਹਿਲਾਂ ਕੀਰਤਨ ਮੰਡਲੀ ਸੀ, ਉਹਨਾਂ ਨੇ ਸੰਕੀਰਤਨ ਕੀਤਾ, ਹਵਨ ਯੱਗ ਹੋਇਆ ਔਰ ਬੜਾ ਉਤਸ਼ਾਹ ਹੈ ਸਾਰੀ ਸੰਗਤ ਵਿੱਚ, ਸਾਰੇ ਪਿੰਡ ਵਾਸੀਆਂ ਵਿੱਚ ਔਰ ਭਗਵਾਨ ਪਰਸ਼ੁਰਾਮ ਜੀ ਦਾ ਜਨਮੋਤਸਵ ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ।
ਤੁਹਾਡੀ ਸੰਸਥਾ ਵੱਲੋਂ ਬਹੁਤ ਹੀ ਵਧੀਆ, ਪਿਛਲੀ ਵਾਰ ਨਾਲੋਂ ਵੀ ਇਸ ਵਾਰ ਲੋਕਾਂ ਦਾ ਇੱਥੇ ਇਕੱਠ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਸੰਗਤ ਬਹੁਤ ਉਮੜ ਕੇ ਆ ਰਹੀ ਹੈ। ਕੀ ਉਪਰਾਲੇ ਕੀਤੇ ਜਾ ਰਹੇ ਨੇ ਸੰਗਤ ਵਾਸਤੇ?
ਦੇਖੋ ਜੀ, ਅਸੀਂ ਸਾਰੇ ਪੰਜਾਬ ਵਿੱਚ ਜਿੰਨੇ ਸਾਡੇ WhatsApp group ਬਣੇ ਹੋਏ ਆ, ਉਹਨਾਂ ਰਾਹੀਂ ਸੰਦੇਸ਼ ਪਹੁੰਚਾਇਆ ਔਰ ਲਾਈਵ ਟੈਲੀਕਾਸਟ ਵੀ ਹੋ ਰਿਹਾ। ਜਿੰਨੇ ਸਾਡੇ ਕੰਟੈਕਟ ਹੈਗੇ ਆ, ਸਾਰਿਆਂ ਤੱਕ ਅਸੀਂ ਮੈਸੇਜ ਲਾਇਆ ਕਿ ਭਗਵਾਨ ਪਰਸ਼ੁਰਾਮ ਜੀ ਦਾ ਜਨਮੋਤਸਵ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਇਸ ਕਰਕੇ ਸਾਰੇ ਪੰਜਾਬ ਤੋਂ ਸੰਗਤਾਂ ਆ ਰਹੀਆਂ।
ਇਸ ਤੋਂ ਇਲਾਵਾ ਉਪਰਾਲੇ ਕੀ ਜਗ੍ਹਾ ਹੋਣ ਦੇ ਨਾਤੇ ਕਾਫੀ ਸਦੀਆਂ ਤੋਂ ਮਤਲਬ ਇੱਥੇ ਮਾਨਤਾ ਆਉਣ ਦੀ, ਪਰ ਜਿੰਨੀ ਕੁ ਡਿਵੈਲਪਮੈਂਟ ਚਾਹੀਦੀ ਉਨੀ ਹੋ ਨਹੀਂ ਸਕੀ, ਕੀ ਕਾਰਨ ਮੰਨਦੇ ਆ?
ਜੀ, ਜਿਹੜੇ ਚੰਨੀ ਸਰਕਾਰ ਵੇਲੇ ਇੱਥੇ ਸਾਢੇ ਨੌ ਕਰੋੜ ਰੁਪਈਆ ਆਇਆ ਸੀਗਾ, ਉਹਦੇ ਵਿੱਚ ਕੁਝ ਪ੍ਰੋਜੈਕਟ ਚੱਲ ਰਹੇ ਆ। ਬਾਕੀ ਜਿਹੜੇ ਪੀਡਬਲਿਊ ਡਿਪਾਰਟਮੈਂਟ ਵੱਲੋਂ ਚਾਰ ਕਰੋੜ ਇਕਿਆਸੀ ਲੱਖ ਦੇ ਜਿਹੜੇ ਟੈਂਡਰ ਹੈਗੇ ਆ, ਉਹ ਐਸਟੀਮੇਟ ਲੱਗ ਚੁੱਕੇ ਆ, ਸਿਰਫ ਟੈਂਡਰ ਪਾਸ ਹੋਣੇ ਆ। ਉਹ ਕੋਡ ਲੱਗਿਆ ਕਰਕੇ ਕੰਮ ਰੁਕ ਗਿਆ। ਕੋਡ ਹਟਣ ਤੋਂ ਬਾਅਦ ਉਹ ਕੰਮ ਵੀ ਜਲਦੀ ਚਾਲੂ ਹੋ ਜਾਏਗਾ। ਔਰ ਇਸ ਤੋਂ ਬਾਅਦ ਇੱਥੇ ਦੇਖੋ ਤੁਸੀਂ, ਬਹੁਤ ਭਵਯ ਮੰਦਿਰ ਬਣੇਗਾ ਔਰ ਇੱਥੇ ਸਾਡਾ ਜਿਹੜਾ ਅੱਗੇ ਪ੍ਰਯਾਸ ਹੈਗਾ ਆ, ਜਿਹੜੇ ਕਮਰੇ ਬਣੇ ਹੈਗੇ ਆ, ਉਹ ਸੰਗਤ ਵਾਸਤੇ ਬਣੇ ਆ। ਜਿਹੜੀ ਸੰਗਤ ਚਿੰਤਪੁਰਨੀ ਮਾਤਾ ਦੇ ਜਾਂਦੀ ਹੈ ਜਾਂ ਜਵਾਲਾ ਮਾਤਾ ਜਾਂਦੀ ਹੈਗੀ ਆ, ਉਹ ਅਸੀਂ ਉਹਨਾਂ ਨੂੰ ਮਤਲਬ ਇੱਥੇ ਇੱਦਾਂ ਦਾ ਪ੍ਰਬੰਧ ਕਰਾਂਗੇ ਕਿ ਇੱਥੇ ਰੁਕ ਕੇ ਜਾਣ। ਇੱਥੇ ਏਸੀ ਕਮਰੇ, ਸਿੰਗਲ ਬੈੱਡਰੂਮ ਵੀ ਔਰ ਡਬਲ ਬੈੱਡਰੂਮ ਵੀ, ਇੱਥੇ ਸਾਡੇ ਅਟੈਚ ਬਾਥਰੂਮ ਵਾਲੇ ਕਮਰੇ ਬਣ ਰਹੇ ਆ ਔਰ ਤਿਆਰ ਹੋ ਰਹੇ ਆ।
ਇੱਕ ਜਿਹੜੀ ਇੱਥੇ ਡਿਸਪੈਂਸਰੀ ਚੱਲ ਰਹੀ ਆ, ਉਹਦੇ ਬਾਰੇ?
ਡਿਸਪੈਂਸਰੀ ਜਿਹੜੀ ਹੈਗੀ ਆ, ਉਹ ਅਸੀਂ ਬ੍ਰਾਹਮਣ ਸਭਾ, ਜਿਹੜੀ ਸਾਡੀ ਬ੍ਰਾਹਮਣ ਮੰਡਲ ਰਜਿਸਟਰ ਸੰਸਥਾ ਹੈਗੀ ਆ, ਉਹਦੇ ਵੱਲੋਂ ਚਲਾਈ ਜਾ ਰਹੀ ਆ।
ਠੀਕ ਹੈ ਜੀ, ਤੇ ਉਹਦੇ 'ਚ ਕੋਈ ਸਹਿਯੋਗ ਮਿਲ ਰਿਹਾ ਸਰਕਾਰੀ ਤੌਰ ਤੇ?
ਐਂਬੂਲੈਂਸ
ਨੇ ਸਰਕਾਰੀ ਸਾਨੂੰ ਕੋਈ ਸਹਿਯੋਗ ਨਹੀਂ ਮਿਲਿਆ, ਉਹ ਅਸੀਂ ਆਪਣੇ ਲੈਵਲ ਤੇ ਚਲਾ ਰਹੇ ਹਾਂ।
ਤੇ ਜਿੱਦਾਂ ਹੁਣ ਇੱਕ ਤਾਂ ਇਤਿਹਾਸਿਕ ਜਗ੍ਹਾ ਦੇ ਵਿੱਚ ਡਿਸਪੈਂਸਰੀ ਵੀ ਤੁਸੀਂ ਆਪ ਚਲਾ ਰਹੇ ਹੋ, ਕੀ ਤੁਸੀਂ ਇਹਦੇ ਲਈ ਕੋਈ ਆਪਣੇ ਡਿਪਾਰਟਮੈਂਟ ਜਾਂ ਪ੍ਰਬੰਧਕਾਂ ਨਾਲ ਜਾਂ ਸਰਕਾਰ ਦੇ ਕੋਲ ਕੋਈ ਮੰਗ ਰੱਖੋਗੇ ਕਿ ਇਹਨੂੰ ਕੋਈ ਡਿਵੈਲਪ ਕਰਨ ਲਈ ਕੁਝ ਕੀਤਾ ਜਾਵੇ?
ਐਂਬੂਲੈਂਸ ਦਾ
ਬਿਲਕੁਲ ਮੰਗ ਰੱਖਾਂਗੇ ਜੀ। ਬਾਕੀ ਜਿਹੜਾ ਹੁਣ ਡਿਵੈਲਪਮੈਂਟ ਹੋਣੀ ਹੈ, ਜਿਹੜੇ ਪੈਸੇ ਆਏ ਹੋਏ ਆ, ਉਹਦੇ ਵਿੱਚੋਂ ਵੀ ਅਸੀਂ ਇੱਥੇ ਬਹੁਤ ਮਤਲਬ ਡਿਸਪੈਂਸਰੀ ਬਣਾਵਾਂਗੇ ਇੱਕ, ਲੇਕਿਨ ਵੱਡੇ ਲੈਵਲ ਤੇ ਡਿਸਪੈਂਸਰੀ ਬਣਾਵਾਂਗੇ ਜਿਹਦੇ ਵਿੱਚ ਕੋਈ ਮਤਲਬ ਕੱਲ੍ਹ ਨੂੰ ਕੋਈ ਮਰੀਜ਼ ਅਗਰ ਐਡਮਿਟ ਕਰਨਾ, ਸਰਕਾਰੀ ਸਹਾਇਤਾ ਜ਼ਰੂਰ ਚਾਹੀਦੀ ਹੈ।
ਸ਼ਹਿਰ ਦੀ ਸੇਵਾ ਦੇ ਵਿੱਚ ਐਂਬੂਲੈਂਸ ਵੀ ਆਈ।
ਔਰ ਇੱਕ ਸਾਡੇ ਸੱਜਣ ਹੈਗੇ ਆ, ਸਾਡੇ ਅਹ, ਭਗਵਾਨ ਪਰਸ਼ੂਰਾਮ ਭਗਤ ਹੈਗੇ ਆ ਗੁਜਰਾਤ ਤੋਂ, ਉਹਨਾਂ ਨੇ ਸਾਨੂੰ ਐਂਬੂਲੈਂਸ ਵੀ ਡੋਨੇਟ ਕੀਤੀ ਹੋਈ ਹੈ ਤੇ ਉਹ ਵੀ ਅਸੀਂ ਚਲਾ ਰਹੇ ਆ। ਪਰ ਅਗਰ ਸਾਨੂੰ ਸਰਕਾਰ ਵੱਲੋਂ ਸਹਿਯੋਗ ਮਿਲੇ ਤਾਂ ਅਸੀਂ ਥੋੜਾ ਹੋਰ ਜ਼ੋਰ ਸ਼ੋਰ ਨਾਲ ਇਹ ਕਰ ਸਕਦੇ ਹਾਂ।
ਮਹਾਰਾਜ ਕੀ ਜੈ। ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਦੇ ਸਮੂਹ ਇਲਾਕਾ ਵਾ- ਨਿਵਾਸੀਆਂ ਨੂੰ ਤੇ ਸ਼ਹਿਰ ਦੇ ਸਾਰੇ ਹੀ ਨਿਵਾਸੀਆਂ ਨੂੰ, ਪੰਜਾਬ ਦੇ, ਆਲ ਇੰਡੀਆ ਦੇ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਅਸੀਂ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਤੇ ਇੱਥੇ ਖਾਟੀ ਧਾਮ ਬ੍ਰਾਹਮਣ ਮੰਡਲ ਫਗਵਾੜਾ ਵੱਲੋਂ ਹਰ ਵਰਗ ਦੇ ਇਨਸਾਨ ਨੂੰ ਵਧਾਈ ਦਿੰਦੇ ਹਾਂ। ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਤੋਂ ਪਿਛਲੀ ਵਾਰ ਨਾਲੋਂ ਵੀ ਇਸ ਵਾਰ ਸਾਨੂੰ ਬਹੁਤ ਹੀ ਜ਼ਿਆਦਾ ਭਰਵਾਂ ਹੁੰਗਾਰਾ ਸਮਾਜ ਵੱਲੋਂ ਮਿਲਿਆ ਹੈ। ਅਸੀਂ ਹਰ ਸਮਾਜ ਦੇ ਵਰਗ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ ਜੋ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਆ ਕੇ ਨਤਮਸਤਕ ਹੁੰਦਾ ਹੈ। ਪ੍ਰਾਈਵੇਟ ਚਲਾ ਰਹੇ ਹਾਂ।
ਹਾਂ, ਐਂਬੂਲੈਂਸ ਸੇਵਾ
ਐਂਬੂਲੈਂਸ ਸੇਵਾ ਸਾਡੇ ਅ, ਮੰਦਿਰ ਵੱਲੋਂ ਲੱਗੀ ਹੋਈ ਹੈ।
ਦੋ ਸਾਲਾਂ ਤੋਂ, ਪਿਛਲੇ ਦੋ ਸਾਲਾਂ ਤੋਂ।
ਪਿਛਲੇ ਦੋ ਸਾਲਾਂ ਤੋਂ ਸਾਡੇ ਇੱਥੇ ਐਂਬੂਲੈਂਸ ਸੇਵਾ ਲੱਗੀ ਹੋਈ ਹੈ ਤੇ ਡਿਸਪੈਂਸਰੀ ਲਈ ਅਸੀਂ ਗਵਰਨਮੈਂਟ ਨੂੰ ਦਰਖਾਸਤ ਕੀਤੀ ਹੈ ਵੀ ਸਾਡੀ ਉਹ ਸਰਕਾਰੀ ਤਰੀਕੇ ਦੇ ਨਾਲ ਚਲਾਈ ਜਾਵੇ। ਅਸੀਂ ਪ੍ਰਾਈਵੇਟ ਉਹਨੂੰ ਚਲਾ ਰਹੇ ਹਾਂ ਹਾਲੇ ਤੱਕ ਆਪਣੇ ਮੰਦਿਰ ਵੱਲੋਂ।